ਸਟੇਸ਼ਨ ਦਾ ਨਾਮ ਆ, ਉਹ ਵੇਖੋ ਉੱਥੇ ਲਿਖਿਆ ਮੋਤੀਚੂਰ।
ਤੂੰ ਲੱਡੂ ਖਾਣਾ ਵਾ?
ਇਹ ਸਟੇਸ਼ਨ ਦਾ ਨਾਮ ਆ ਮੋਤੀਚੂਰ। ਇਹ ਦੂਜੀ ਪਠਾਨਕੋਟ ਵਾਲੀ ਆਈ ਆ ਤੇ ਮੇਰੇ ਹਿਸਾਬ ਨਾਲ ਸਾਰਾ ਭਈਆ ਹੀ ਚੜ੍ਹ ਚੱਲਾ ਵਾ। ਬਹੁਤਾ ਹੀ ਘੈਂਟ ਆ ਯਾਰ ਇੱਧਰ ਤੇ ਵਿਊ ਲੱਗਣ ਡਿਆ ਨਾ, ਬਹੁਤ ਹੀ ਵਧੀਆ, ਜਿੱਦਾਂ ਪਹਾੜਾਂ 'ਚ ਲੱਗਣ ਡਿਆ ਆ।
ਕੰਮ ਕਰਾ ਰਿਹਾ
ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ vlog ਤੇ ਨਵੇਂ ਸਫ਼ਰ ਤੇ। ਤੇ ਅੱਜ ਅਸੀਂ ਜਾ ਰਹੇ ਹਾਂ Hemkunt Sahib. ਜਿੱਦਾਂ ਕਿ ਤੁਹਾਨੂੰ ਦੱਸਿਆ ਸੀ Hemkunt Sahib ਜਾਵਾਂਗੇ। ਤੇ ਹੁਣ ਮੈਂ ਰੈਡੀ ਹੋ ਰਿਹਾ ਹਾਂ, ਥੋੜ੍ਹਾ ਬਹੁਤਾ ਰੈਡੀ ਹੋ ਚੁੱਕਿਆ ਹਾਂ। ਤੇ ਆਪਣੀ ਬੱਸ ਆ ਇੱਥੋਂ ਹੁਣੇ 6 ਵਜੇ ਬੱਸ ਆ, ਬਾਅਦ 'ਚ ਰਾਤ ਨੂੰ ਆਪਣੀ ਟ੍ਰੇਨ ਆ ਉੱਥੇ ਅੰਮ੍ਰਿਤਸਰੋਂ। ਤੇ ਹੁਣ ਸਿੱਧਾ ਅੰਮ੍ਰਿਤਸਰ ਜਾਂਦੇ ਹਾਂ, ਪਹਿਲਾਂ ਇੱਥੋਂ ਬੱਸ ਫੜ ਕੇ ਬਟਾਲੇ ਤੋਂ। ਤੇ ਚਲੋ ਚੈਨਲ ਤੇ ਨਵੇਂ ਜੀ ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ harsh ਵੀ ਘਰੇ ਆ ਚੁੱਕਿਆ ਆ। ਤੇ ਹੋਰ harsh, ਕੀ ਹਾਲ ਚਾਲ ਆ?
ਬਹੁਤ ਵਧੀਆ। ਮੈਂ ਹੁਣ ਚੇਤਾ ਆਇਆ ਵੀ ਮੈਂ ਵੀ vlog ਬਣਾਉਣਾ ਵਾ।
ਤਿਆਰੀ ਪੂਰੀ ਆ? ਅੱਛਾ, ਤੇ ਤਿਆਰੀ ਪੂਰੀ ਖਿੱਚ ਲਈ ਆ ਹਨਾ?
ਤਿਆਰੀ ਪੂਰੀ, ਮੈਂ ਪੂਰੀ ਆ, ਤੂੰ ਲੇਟ ਕਰਾਉਣ ਡਿਆ।
ਆ ਚਾਹ ਪੀਣ ਡੇ ਆ, ਮੈਂ ਵੀ ਚਾਹ ਪੀਣ ਡਿਆ ਵਾਂ ਹਨਾ, ਚਾਹ ਪੀ ਕੇ ਫਿਰ ਚੱਲਦੇ ਆ।
ਬਸ ਚੱਲ ਪੀ ਪੂ ਕੇ ਜਾਂਦੇ ਹੁਣ ਚਾਹ ਚਾਹ ਚੱਲ। ਹਾਂਜੀ ਹਾਂਜੀ,
ਚਲੋ ਫਿਰ ਹੁਣ ਪੂਰਾ ਤਿਆਰ ਹੋ ਚੁੱਕੇ ਆ, ਛੋਟਾ ਜਿਹਾ ਬੈਗ ਵੀ ਆਪਾਂ ਲੈ ਲਿਆ ਨਾਲ। ਤੇ ਚਲੋ ਚੱਲਦੇ ਆ ਹੁਣ ਆਪਾਂ, ਚੱਲੀਏ harsh ਵੱਲ ਤੇ ਬੱਸੇ ਚੱਲੀਏ ਨਾਲ, ਫਿਰ ਟ੍ਰੇਨ ਵੀ ਲੇਟ ਹੋ ਜਾਣੀ ਆ। ਹੁਣ ਆਪਾਂ ਬੱਸ ਦੀ ਵੇਟ ਕਰਦੇ ਆ ਤੇ ਸਿੱਧਾ ਚੱਲਦੇ ਆ ਫਿਰ। ਉਹ ਤਿੰਨ ਜਣੇ ਆਪਣੇ ਅੱਗੇ ਜਾਣ ਡੇ ਆ। ਬੱਸ 'ਚ ਤਾਂ ਬਹਿ ਚੁੱਕੇ ਆ ਕਿਉਂਕਿ ਬੱਸ ਮਿਲ ਗਈ ਸੀ ਸਾਨੂੰ, ਟਾਈਮ ਨਾਲ ਹੀ ਮਿਲ ਗਈ ਆ। ਚੱਲ ਬਾਬੇ ਦੀ ਮਿਹਰ ਨਾਲ ਆਪਣੇ ਟਾਈਮ ਨਾਲ ਹੀ ਮਿਲ ਜਾਂਦੀ ਹੁੰਦੀ ਆ ਬੱਸ। ਤੇ ਉਹ ਗੁਰਦੁਆਰਾ ਫਲਾਈ ਸਾਹਿਬ ਆ ਚੁੱਕੇ ਆ। ਚੱਲ ਬਾਬੇ ਨੂੰ ਨਮਸਕਾਰ ਕਰਕੇ ਹੁਣ ਸਿੱਧਾ ਚੱਲੀਏ Hemkunt Sahib. ਪਹਿਲਾਂ ਆਪਾਂ ਚੱਲੀਏ ਅੰਮ੍ਰਿਤਸਰ ਸਾਹਿਬ, ਨਹੀਂ ਅੰਮ੍ਰਿਤਸਰ ਸਾਹਿਬ ਨਹੀਂ, ਅੰਮ੍ਰਿਤਸਰ ਸਟੇਸ਼ਨ 'ਤੇ ਜਾਵਾਂਗੇ। ਸਟੇਸ਼ਨ ਤੋਂ ਬਾਅਦ 'ਚ ਜਾਂਦੇ ਹਾਂ। ਆਪਣਾ harsh ਬੈਠਾ ਵਾ, ਬੈਗ ਬੂਗ ਰੱਖੇ ਆ ਤੇ ਆਪਣੇ ਟੀਮ ਦੇ ਦੋ ਮੈਂਬਰ ਉਹ ਅੱਗੇ ਬੈਠੇ ਆ। ਹੁਣ ਆਪਾਂ ਆ ਗਏ ਆ ਬੱਸ ਸਟੈਂਡ 'ਤੇ।
ਸਤਿ ਸ੍ਰੀ ਅਕਾਲ।
ਤੇ ਬੱਸ ਸਟੈਂਡ 'ਤੇ ਆ ਗਏ ਆ, ਬੱਸ ਵੇਟ ਕਰਦੇ ਆ ਹੁਣ। ਇੱਕ ਬੱਸ ਉਹ ਚਲ ਗਈ ਆ, ਪਰ ਉਹ ਪੂਰੀ ਭਰੀ ਸੀ।
ਬੱਸ ਚਲ ਗਈ ਆ ਕਿ ਬੱਸ?
ਤੇ ਹੁਣ ਇੱਕ ਬੱਸ ਉਹ ਆ ਗਈ ਆ। ਇਹ ਬੱਸ 'ਤੇ ਬਹਿ ਕੇ ਜੇ ਖਾਲੀ ਹੁੰਦੀ ਆ ਤੇ ਇਹ 'ਤੇ ਚੱਲ ਜਾਣਾ ਵਾ। ਤੇ ਸਟੇਸ਼ਨ 'ਤੇ ਨਹੀਂ ਆਪਾਂ ਗਏ, ਮਤਲਬ ਵੀ ਇੱਥੋਂ ਹੁਣ ਸਿੱਧਾ ਅੰਮ੍ਰਿਤਸਰ ਸਟੇਸ਼ਨ 'ਤੇ ਜਾਵਾਂਗੇ ਬੱਸ 'ਤੇ ਬਹਿ ਕੇ। ਤੇ ਚਲੋ ਚੱਲਦੇ ਹਾਂ ਆਪਾਂ ਫਿਰ।
ਉਹ ਇਧਰ ਹੋਇਆ
ਉਹ ਬੱਸ ਪੂਰੀ ਆਪਣੇ ਉੱਤੇ ਲੈ ਆਇਆ ਵੇ ਓਏ।
ਸੁੱਟਣਾ ਦੇ ਮੈਂ ਉੱਥੇ ਚੱਲ ਉਤਰ ਲੈਣ।
ਬੱਸ 'ਚ ਬਹਿ ਗਏ ਆ ਹੁਣ ਤੇ ਉਹ ਡਰਾਈਵਰ ਸਾਹਿਬ ਵੀ ਆ ਗਏ ਆ। ਇਹ ਬੱਸ ਲੈ ਕੇ ਹੁਣ ਆਪਣੇ ਨੂੰ ਜਾਣਗੇ। ਨਹੀਂ ਸ਼ਾਇਦ ਇਹ ਫੋਨ ਹੀ ਲੈਣ ਆਏ ਆ। ਤੇ ਆਪਾਂ ਇੱਕ ਬੈਗ ਇੱਥੇ ਰੱਖਤਾ ਵਾ, ਬਾਕੀ harsh ਨੇ ਉੱਥੇ ਰੱਖਤਾ। ਹਾਂਜੀ, ਇੱਥੇ ਰੱਖ ਦਈਏ।
ਚਲੋ ਠੀਕ ਜੇ, ਆਂਦੇ ਇੱਥੇ ਨਹੀਂ ਰੱਖਣਾ, ਉਹ ਪਿੱਛੇ ਆਂਦੇ ਰੱਖ ਲਓ। ਤੇ ਬੱਸ 'ਚ ਬਹਿ ਗਏ ਆ ਆਪਾਂ। ਹੁਣ ਸਿੱਧਾ ਆਪਾਂ ਜਾਣਾ ਅੰਮ੍ਰਿਤਸਰ ਤੇ ਉੱਥੇ ਫਿਰ ਸਟੇਸ਼ਨ 'ਤੇ ਜਾਵਾਂਗੇ। ਆਹ ਵੀਰ ਆਪਣੇ ਨੂੰ ਇੱਥੇ ਮਿਲੇ ਆ ਤੇ ਇਹ ਵੀ ਆਪਣੇ ਚੈਨਲ ਬਾਰੇ harsh ਨੂੰ ਕਹਿਣ ਡੇ ਆ। ਕੀ ਨਾਮ ਆ ਚੈਨਲ ਦਾ?
ਆਪਣਾ ਭਾਜੀ ਜਸ਼ਨਦੀਪ ਸਿੰਘ ਅਫੀਸ਼ੀਅਲ।
ਠੀਕ ਜੇ, ਇਹਨਾਂ ਦਾ ਇੱਕ ਚੈਨਲ ਆ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਆ harsh ਆਪਣਾ ਚੈਨਲ ਵਿਖਾਉਣ ਡਿਆ, ਜਿਹੜਾ harsh ਦਾ ਵੀ ਚੈਨਲ ਆ, ਜਿੱਦਾਂ ਕਿ ਤੁਹਾਨੂੰ ਪਤਾ ਆ। ਤੇ ਹੁਣ ਆਪਾਂ ਇੱਦਾਂ ਕਰਨਾ ਵਾ, ਸਿੱਧਾ ਆਪਾਂ ਜਾਂਦੇ ਆ ਅੰਮ੍ਰਿਤਸਰ ਸਟੇਸ਼ਨ 'ਤੇ ਜਾਣਾ ਵਾ ਤੇ ਉੱਥੇ ਜਾ ਕੇ ਤੇ ਫਿਰ ਆਪਾਂ ਅੱਗੋਂ ਟ੍ਰੇਨ ਲੈਣੀ ਆ ਰਾਏਵਾਲ ਦੀ, ਕਿਉਂਕਿ ਹਰਿਦੁਆਰ ਦੀ ਨਹੀਂ ਮੈਂ ਸੁਣਿਆ ਆਂਦੇ ਅੱਗੇ ਜਾਂਦੀ ਆ ਰਾਏਵਾਲ ਵੀ। ਫਿਰ ਰਾਏਵਾਲ ਦੀ ਆਪਾਂ ਟ੍ਰੇਨ ਲਵਾਂਗੇ, ਫਿਰ ਅੱਗੇ ਜਾਵਾਂਗੇ। ਤੇ ਆਪਣੀ ਟ੍ਰੇਨ ਰਾਤ ਨੂੰ ਤੁਰਨੀ ਆ, 10 ਵਜੇ ਤੁਰਨੀ ਆ ਅੰਮ੍ਰਿਤਸਰ ਤੋਂ। ਹੁਣ ਆ ਗਏ ਆ ਆਪਾਂ ਅੰਮ੍ਰਿਤਸਰ ਸਟੇਸ਼ਨ 'ਤੇ ਆ ਚੁੱਕੇ ਆ ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਪਿੱਛੋਂ ਬੱਸ ਦਾ ਇੰਨਾ ਹਾਰਨ ਸੀ ਨਾ ਬੱਸ ਵਾਲੇ ਨੇ ਚਲਾਇਆ ਤੇ ਆਹ ਛੋਟਾ ਜਿਹਾ ਟੈਂਪੂ ਕੀਤਾ ਸੀ ਤੇ ਫਿਰ ਹੁਣ ਆ ਗਏ ਆ ਅੰਮ੍ਰਿਤਸਰ ਸਟੇਸ਼ਨ 'ਤੇ। ਬਹੁਤ ਹਨੇਰਾ ਹੋ ਗਿਆ ਯਾਰ ਸੱਚੀ ਹੈ ਨਾ ਕਾਫੀ, ਤੇ ਵੀਡੀਓ 'ਚ ਤੇ ਚੱਲ ਪਤਾ ਲੱਗਣ ਹੀ ਡਿਆ ਮਾੜਾ ਮੋਟਾ। ਬਾਕੀ ਆ harsh ਅੱਗੇ ਜਾਣ ਡਿਆ। ਆਹ ਆਪਣੇ ਪਿੰਡ ਦੇ ਮਹਾਨ ਕੀਰਤਨ ਵਾਲੇ ਸ਼ਬਦ ਬੋਲਦੇ ਆ ਬਹੁਤ ਵਧੀਆ। ਤੇ ਚਲੋ ਵੇਖਦੇ ਆ ਆਪਣੀ ਟ੍ਰੇਨ, ਹੁਣ ਪਹਿਲਾਂ ਟਿਕਟ ਲੈ ਲਈਏ, ਚਲੋ ਉਧਰ ਜਾਂਦੇ ਹਾਂ ਹਨਾ।
ਪਲੇਟਫਾਰਮ
harsh, ਮੈਨੂੰ ਲੱਗਾ ਇੱਥੇ ਮੇਲਾ ਲੱਗਾ ਵਾ ਹੈਂ, ਪਰ ਇਹ ਤੇ ਮੇਰੇ ਹਿਸਾਬ ਨਾਲ ਯਾਤਰੀ ਸਾਰੇ ਬੈਠੇ ਆ, ਐਡਾ ਤਗੜਾ ਮੇਲਾ ਜਿਹਾ ਹੈਂ।
ਹਾਂਜੀ, ਮੇਲਾ ਗੁਰੂਆ ਮੈਂ ਵੇਖਣ ਡਿਆ ਉਹੀ।
ਉਹ ਪੱਖਾ ਲੈ ਬੰਦ ਹੀ ਅੱਜ ਹੋ ਗਿਆ ਵਾ। ਉਹ ਸਾਹਮਣੇ ਟਿਕਟ ਮਿਲਣੀ ਆ। ਓਏ ਖਾਲੀ ਓ ਟਿਕਟ ਕਰ ਲਈ ਆ ਫਿਰ ਮਿੰਟੋ ਮਿੰਟ। ਤੇ ਇੱਥੇ ਟਿਕਟ ਕਰਦੇ ਆ ਹੁਣ, ਟਿਕਟ ਕਰਕੇ ਤੇ ਫਿਰ ਟ੍ਰੇਨ ਆਪਣੀ ਆਊਗੀ, ਸ਼ਾਇਦ ਦੂਜੇ ਪਲੇਟਫਾਰਮ 'ਤੇ ਸ਼ਾਇਦ ਆਊਗੀ। ਉਹ ਉੱਥੇ ਬੈਠੇ ਆ, ਵੇਖ ਆਈਏ। ਆਇਆ ਆਪਾਂ ਪਹਿਲਾਂ ਪੁੱਛ ਆਈਏ।
ਕਿੰਨੇ ਚ ਮਿਲ ਗਿਆ ਰਾਏ ਵਾਲਾ ਪੁੱਛ ਪੁੱਛ ਕੇ ਆਇਆ।
ਚਲੋ ਪਹਿਲਾਂ ਰਾਏ ਵਾਲਾ ਪੁੱਛੀਏ, ਇੱਧਰਲੇ ਬੰਨੇ ਪੁੱਛਦੇ ਹਾਂ।
ਇਹਨੂੰ ਬੰਦ ਕਰ, ਇਹਨੂੰ ਬੰਦ ਕਰ।
ਯਾਰ ਹੁਣ ਇੱਕ ਗੱਲ ਪਤਾ ਲੱਗੀ ਆ ਵੀ ਆਂਦੇ ਵੀ ਟ੍ਰੇਨ ਹੁਣੇ ਨਾ ਕਿੰਨੇ 10 ਵਜੇ ਤੁਰਨੀ ਹਨਾ, 10 ਵਜੇ ਟ੍ਰੇਨ ਤੁਰਨੀ ਆ ਤੇ ਟਿਕਟ ਸਾਨੂੰ ਮਿਲਣੀ ਆ 8:30 ਤੇ ਹਜੇ ਹੋਏ ਆ I think 8 ਹੀ ਵਜੇ ਆ ਤੇ ਹਜੇ ਅੱਧਾ ਘੰਟਾ ਆਪਾਂ ਇੱਥੇ ਬੈਠੇ ਆ, ਅੱਧਾ ਘੰਟਾ ਇੱਥੇ ਹੁਣ ਬਵਾਂਗੇ, ਵੇਖਦੇ ਆ ਕਦੋਂ ਟ੍ਰੇਨ ਆਉਣੀ ਆ, ਉਸ ਤੋਂ ਪਹਿਲਾਂ ਸਾਨੂੰ ਟਿਕਟ ਮਿਲੂਗੀ।
ਹੈ ਲਓ ਵੀ ਮਿੱਤਰੋ, ਇੱਥੇ ਮਲਕਾ ਜੀ ਕਰ ਰਹੇ ਨੇ ਖੁੱਲੀ। ਮੈਂ ਵਲੌਗ ਬਣਾਉਣਾ ਨਹੀਂ ਸੀ, ਪਰ ਮਲਕਾ ਜੀ ਨੇ ਮੈਨੂੰ ਕਹਿਤਾ ਵਾ ਵੀ ਹੱਥ ਦੀ
ਉਹਨਾਂ ਚਿਰ ਉਹ ਬਾਕੀ ਟ੍ਰੇਨਾਂ ਜਾਣ ਡੀਆਂ। ਆ ਲਓ harsh ਨੇ ਵੀ ਸ਼ੁਰੂ ਕਰਤਾ ਜੇ। ਤੇ ਬਾਕੀ ਆਪਾਂ ਬੈਗ ਉੱਥੇ ਰੱਖ ਆਏ ਆ, ਛੋਟਾ ਬੈਗ ਆਪਣੇ ਕੋਲ।
ਮਲਕਾ ਜੀ, ਵਲੌਗ ਵਿੱਚ ਲੈ ਲਓ ਜੀ।
ਹਾਂਜੀ, ਬਲੌਗ 'ਚ ਆ ਜਾਓ ਜੀ। ਇਹ ਆਪਣੇ harsh ਫੈਕਟ ਬੋਏ ਨਹੀਂ ਆ, harsh ਮਹਿਰਾ vlogs ਆ, harsh ਮਹਿਰਾ vlogs.
ਫੈਕਟ ਬੋਏ ਮੁੰਡਾ ਪੂਰਾ ਸੰਡਿਆ ਸਾਹਮਣੇ ਬਹਿ ਕੇ, ਮੁੰਡਾ ਪੂਰਾ ਸੰਡਿਆ ਸਾਹਮਣੇ ਬਹਿ ਕੇ।
ਕੋਈ ਨਹੀਂ, ਹੱਸ ਲੈਣ ਦੋ ਯਾਰ। ਟਿਕਟ ਤੇ ਆਪਣੇ ਨੂੰ ਮਿਲ ਚੁੱਕੀ ਆ ਤੇ ਇਹ ਲਿਖਿਆ ਵਾ ਵੀ ਇੱਕ ਟਿਕਟ ਤੇ ਦੋ ਜਾਣਿਆਂ ਦਾ ਆਇਆ, ਇਹ ਮੇਰੀ ਤੇ harsh ਦੀ ਆ। ਤੇ ਆਪਣੇ ਹਜੇ ਨਾ ਉਹ ਕੀ ਕਹਿੰਦੇ ਪਲੇਟਫਾਰਮ ਨਹੀਂ ਉੱਤੇ ਲਿਖਿਆ, ਉਹ ਵੇਖੋ, ਉਹ ਜਿਹੜੀ ਪਹਿਲੇ ਨੰਬਰ ਵਾਲੀ ਆ, ਉਹ ਆਪਣੀ ਟ੍ਰੇਨ ਆ ਦੇਹਰਾਦੂਨ ਐਕਸਪ੍ਰੈਸ, ਪਰ ਹਜੇ ਪਲੇਟਫਾਰਮ ਨੰਬਰ ਨਹੀਂ ਆਇਆ। ਤੇ ਚਲੋ ਬਾਹਰ ਜਾਂਦੇ ਆ, ਉਹ ਬਾਹਰ ਜਾਣ ਡੇ ਆ ਆਪਣੇ ਬੰਦੇ, ਅਸੀਂ ਬਾਹਰ ਜਾਂਦੇ ਆ ਫਿਰ ਵੇਖਦੇ ਆ। ਬਾਕੀ ਟਿਕਟ ਆਪਣੇ ਨੂੰ ਮਿਲ ਗਈ ਆ।
ਆ ਗਈ ਆ ਪਠਾਨਕੋਟ ਜਾਣ ਵਾਲੀ ਟ੍ਰੇਨ ਤੇ ਕਿੰਨੀ ਜਨਤਾ ਵੇਖ ਲਓ, ਭੱਜ ਭੱਜ ਕੇ ਹੁਣ ਚੜ੍ਹਨ ਡਿਆ ਵੀ ਪਠਾਨਕੋਟ ਜਾਣ ਵਾਲੀ ਟ੍ਰੇਨ ਤੇ। ਤੇ ਆਪਣੀ ਵੀ ਇਹੀ ਪਲੇਟਫਾਰਮ ਤੇ ਆਊਗੀ ਆਪਣੀ, ਪਰ ਦੂਸਰੀ ਹੋਊਗੀ ਦੇਹਰਾਦੂਨ ਐਕਸਪ੍ਰੈਸ। ਇਹ ਦੂਜੀ ਪਠਾਨਕੋਟ ਵਾਲੀ ਆਈ ਆ ਤੇ ਮੇਰੇ ਹਿਸਾਬ ਨਾਲ ਸਾਰਾ ਭਈਆ ਹੀ ਚੜ੍ਹ ਚੱਲਾ ਵਾ। ਚਲੋ ਇੱਧਰ ਛੋਲੇ ਭਟੂਰਿਆਂ ਤੇ ਪੂਰੀ ਮੱਤ ਦਿੱਤੀ ਜਾਣ ਡਈ ਆ। ਚਲੋ ਕੋਈ ਨਹੀਂ, ਆਪਣੀ ਟ੍ਰੇਨ ਵੀ ਆ ਜਾਣੀ ਥੋੜ੍ਹੇ ਟਾਈਮ 'ਚ। ਅੱਛਾ, ਤੇ ਇੱਥੇ ਮੈਂ ਤੇ harsh ਬੈਠੇ, ਇੱਥੇ ਮੈਂ ਤੇ harsh ਬੈਠੇ ਸੀ ਤੇ ਉਹ ਵੇਖੋ ਥੱਲੇ ਮਿਸਟਰ ਸਾਹਿਬ ਥੱਲੇ ਸੁੱਤੇ ਪਏ ਆ।
ਮੈਂ ਕਿਹਾ ਲੋਕੀ ਹਾਂ, ਤੇ ਉਹ ਥੱਲੇ ਸੁੱਤਾ
ਹੈਂ, ਤੇ ਕਿਤੇ ਲੱਤ ਲੁੱਤ ਵੱਜ ਜਾਂਦੀ।
ਉਹ ਗੁਰੂਆ ਨੇ ਲੱਤ ਵੱਜ ਜਾਂਦੀ, ਮੇਰਾ ਪਜਾਮਾ ਖਿੱਚਦਾ ਸੀ ਫੜ ਕੇ।
ਤੇਰਾ ਪਜਾਮਾ ਖਿੱਚਦਾ ਵਾ, ਸ਼ਾਬਾਸ਼ ਤੇਰੇ।
ਆਹ ਵੇ ਲੋਕੀ ਆਉਂਦੇ ਨਾ, ਜਿੱਦਾਂ ਰੋਡਵੇਜ਼ ਦੀ ਲਾਰੀ ਨਹੀਂ ਹੁੰਦੀ,
ਹੈਂ, ਮੈਂ ਤੇ ਉਹੀ ਵੇਖਣ ਡਿਆ ਵੀ ਇੱਧਰ ਤੇ ਪੂਰੇ ਨਜ਼ਾਰੇ ਕੱਢੇ ਪਏ ਆ।
ਜਿੱਦਾਂ ਰੋਡਵੇਜ਼ ਦੀ ਲਾਰੀ ਨਹੀਂ ਹੁੰਦੀ, ਇਹ ਆਧਾਰ ਕਾਰਡ ਵਾਲੀ ਥੋੜੀ ਆ।
ਆਹੋ,
ਉਧਰ ਉਸਤਾਦ ਜੀ ਪੂਰੀ ਵੀਡੀਓ ਬਣਾਉਣ ਡੇ।
ਹੈਂ, ਪੂਰਾ ਇੱਧਰ vlog ਬਣਦਾ ਹੋਇਆ। ਤੁਸੀਂ ਹਾਂਜੀ ਮਿੱਤਰੋ, 7 ਨੰਬਰ ਤੇ ਕਹਿੰਦੇ ਵੀ ਆਪਣੀ ਟ੍ਰੇਨ ਜਾਣੀ ਆ ਤੇ 7 ਨੰਬਰ ਤੇ ਹੁਣ ਚੱਲੀਏ। ਆਪਾਂ 1 ਨੰਬਰ ਤੇ ਬੈਠੇ ਸੀ ਤੇ ਹੁਣ ਭੱਜ ਕੇ ਤੇ 7 ਨੰਬਰ ਤੇ ਚੱਲੀਏ। harsh ਹੁਣੀ ਉੱਥੇ ਖਿਲਾਰੇ ਸੀ, ਮੈਂ ਵੇਖਣ ਆਇਆ ਇੱਥੇ ਤੇ ਇੱਥੇ 7 ਨੰਬਰ ਲਿਖਿਆ ਆ ਤੇ ਆਹ ਅਲੋਸਮੈਂਟ ਵੀ 7 ਦੀ ਹੋਣ ਡਈ ਆ ਤੇ ਚੱਲੀਏ। ਮੇਰਾ ਇਰਾਦਾ ਮਿੰਟੋ ਮਿੰਟ ਹੋਣਾ, ਨਹੀਂ ਤੇ ਆਪਾਂ ਲੇਟ ਹੋ ਜਾਣਾ ਵਾ। ਟ੍ਰੇਨ ਆਪਣੀ ਆ ਚੁੱਕੀ ਆ ਤੇ ਟ੍ਰੇਨ ਆਪਣੀ ਆ ਲੱਗੀ ਆ ਅੰਮ੍ਰਿਤਸਰ ਤੋਂ ਦੇਹਰਾਦੂਨ ਤੇ ਉਹ ਆਪਣੀ ਸੀਟਾਂ, ਉਹ harsh ਆਪਣਾ ਬਹਿ ਗਿਆ ਵੀਰ, ਲੱਭਣ ਨਹੀਂ ਡਿਆ ਹੋਣਾ, ਨਹੀਂ ਲੱਭਣ ਡਿਆ ਪਿਆ। ਤੇ ਚਲੋ ਚੱਲਦੇ ਆ ਅੰਦਰ। ਆਹ ਟ੍ਰੇਨ ਆਪਣੀ ਆ ਗਈ ਆ ਤੇ ਜਰਨਲ ਹੀ ਕਰਾਇਆ ਸੀ ਡੱਬਾ ਤੇ ਮਤਲਬ ਵੀ ਰਸ਼ ਤੇ ਵਾਧੂ ਸੀ। ਤੇ ਚਲੋ ਹੁਣ ਇੱਧਰ ਵੀ ਵੈਸੇ ਜਗ੍ਹਾ ਹੈ ਖਾਲੀ ਆ, ਜਿੱਥੇ ਮਰਜ਼ੀ ਬਹਿ ਸਕਦੇ ਵੈਸੇ ਤੇ ਹਨਾ, ਜਗ੍ਹਾ ਸਾਰੇ ਬੰਨੇ ਖਾਲੀ ਆ। ਤੇ ਇੱਕ ਆਹ ਜਗ੍ਹਾ ਵਾ, ਉਹ ਵਾ, ਹੁਣ ਵੇਖੋ ਆਪਣੀ ਤੇ ਚਲੋ ਜਗ੍ਹਾ ਹੋ ਗਈ ਵਿਹਲੀ। ਫਾਈਨਲੀ ਟ੍ਰੇਨ ਤੁਰ ਪਈ ਆ। ਉਹ ਵੇਖੀ ਯਾਰ, ਤੇਜ਼ ਹੋ ਹੀ ਗਈ ਆ ਹਨਾ ਲਗਭਗ। ਤੇ harsh ਇੱਥੇ ਬੈਠਾ ਵਾ ਤੇ ਪੂਰਾ ਐਂ ਡਿਆ ਵਾ ਵੀ ਨੀਂਦ ਆਈ ਆ। harsh, ਨੀਂਦ ਆਈ ਆ? ਆਈ ਆ, ਹੱਸਣ ਡਿਆ ਵਾ, ਇਹਨੂੰ ਲੱਗਦਾ ਭੁੱਖ ਵੀ ਲੱਗੀ ਆ। ਤੇ ਸਾਹਮਣੇ ਆਪਣੇ ਉਸਤਾਦ ਜੀ ਬੈਠੇ ਆ, ਫੋਨ ਤੇ ਗੱਲ ਕਰਨ ਡੇ। ਇੱਧਰ ਹੋਰ ਬਹਿ ਗਏ ਆ ਜਿਹੜੇ ਮਤਲਬ ਵੀ ਪੈਸੇਂਜਰ ਬਹਿ ਗਏ ਆ। ਟ੍ਰੇਨ ਚੱਲ ਪਈ ਆ, ਹਜੇ ਅੰਮ੍ਰਿਤਸਰ ਹੀ ਆ, ਅੰਮ੍ਰਿਤਸਰ ਤੋਂ ਇਹ ਜਾਣੀ ਆ ਬਾਕੀ ਅੱਗੇ। ਤੇ ਹਾਂਜੀ, ਉਹ ਫਲੈਸ਼ ਆਪੇ ਜਗਾਈ ਜੇ। ਹਾਂਜੀ, ਤੇ ਬਾਕੀ ਵੇਖਦੇ ਆ ਹੁਣ ਆਪਾਂ ਨਾ ਇੱਕ ਬੈਗ ਇੱਥੇ ਰੱਖਤਾ ਵਾ, ਦੋ ਬੈਗ ਉੱਥੇ ਰੱਖਤੇ ਆ ਤੇ ਬਾਕੀ ਇੱਕ ਬੈਗ ਆਪਣਾ ਇੱਥੇ ਲਾਗੇ ਪਿਆ ਵਾ। ਹੁਣ ਮੈਂ ਤੇ harsh ਨਾ ਦੋਵੇਂ ਜਣੇ ਇੱਥੇ ਉੱਤੇ ਲੰਮੇ ਪੈ ਗਏ ਆ ਤੇ ਇੱਧਰ ਵੇਖੋ harsh ਉਹ ਤੇ ਲੰਮੇ ਪਿਆ ਵਾ, ਆਹ ਲੱਗ ਗਈ ਆਪਣੀ ਛੱਤ ਜੀ ਆ ਤੇ ਮੈਂ ਇੱਥੇ ਲੰਮੇ ਪਿਆ ਵਾਂ ਤੇ ਕੰਨ 'ਚ ਹੈੱਡਫੋਨ ਲਾ ਲਏ ਆ। ਤੇ ਚਲੋ ਵੇਖੋ, ਸੁਣਦੇ ਆ ਥੋੜੇ ਗਾਣੇ ਤੇ ਸੁਣਦੇ ਆ ਥੋੜੇ ਗਾਣੇ ਤੇ ਨਾਲ ਥੋੜਾ ਜਿਹਾ ਸੁਣਦੇ ਆ। ਬਾਕੀ ਉਹ ਆਪਣੇ ਉਸਤਾਦ ਜੀ ਥੱਲੇ ਲੰਮੇ ਪੈ ਗਏ ਆ, ਆਹ ਆਪਣਾ ਬੈਗ ਭੁੜਕਣ ਡਿਆ ਵਾ। ਮਿੱਤਰੋ, ਚੰਡੀਗੜ੍ਹ ਦਾ ਸਟੇਸ਼ਨ ਆ ਚੁੱਕਿਆ ਆ ਤੇ ਆਪਣੇ ਹਰਸ਼ਵੀਰ ਨੂੰ ਹਜੇ ਵੀ ਨੀਂਦ ਨਹੀਂ ਆਈ ਇਹ ਪੂਰਾ ਹਜੇ ਵੀ ਟੈਟ ਹੋ ਕੇ ਲੰਮੇ ਪਿਆ ਵਾ ਆ ਪੈਪਾਂ ਜਿਹਾਂ ਤੇ। ਹਾਂ, ਅੱਛਾ ਅੱਛਾ, ਠੀਕ ਆ। ਸ਼ਬਦ ਸੁਣੇ ਜਾਣ ਡੇ ਆ। ਤੇ ਆਪਣੇ ਉਸਤਾਦ ਜੀ ਥੱਲੇ ਪੂਰੇ ਹੈਂ ਨੀਂਦ ਨਾਲ ਤਿਆਰ ਹੋਏ ਆ।
ਓਏ ਓਏ, ਇਹ ਗੱਲ ਤੇ ਨਾ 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 ਓਏ।
ਹੈਂ, ਠੀਕ ਆ, ਠੀਕ ਆ।
ਨਹੀਂ ਨਹੀਂ ਦਿਖਾਉਣਾ, ਨਹੀਂ ਦਿਖਾਉਣਾ। ਪ੍ਰਾਈਵੇਸੀ ਹੁੰਦੀ ਕਿਸੇ ਦੀ।
ਚੰਡੀਗੜ੍ਹ ਆਪਾਂ ਪਹੁੰਚੇ ਆ ਤੇ ਚਲੋ ਨੀਂਦ ਤੇ ਆਉਣ ਨਹੀਂ ਡਈ, ਉੱਥੇ ਜਾ
ਕਿਸੇ ਨੂੰ ਕੋਈ ਪਤਾ ਨਹੀਂ ਕਿੱਧਰ ਪਏ ਆ।
ਕੇ ਵੇਖਾਂਗੇ ਕਿੱਥੇ ਕਿੱਦਾਂ ਸੌਣਾ ਵਾ, ਇੱਥੇ ਨਹੀਂ ਨੀਂਦ ਆਉਂਦੀ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਹੁਣ ਆਪਾਂ ਆ ਚੁੱਕੇ ਆ ਹਰਿਦੁਆਰ ਤੋਂ ਅੱਗੇ। ਇਹ ਸਟੇਸ਼ਨ ਦਾ ਨਾਮ ਆ, ਉਹ ਵੇਖੋ ਉੱਥੇ ਲਿਖਿਆ ਮੋਤੀਚੂਰ।
ਤੂੰ ਲੱਡੂ ਖਾਣਾ ਵਾ?
ਇਹ ਸਟੇਸ਼ਨ ਦਾ ਨਾਮ ਆ ਮੋਤੀਚੂਰ।
ਅੰਦਰ ਹੋ ਫਿਰ, ਟ੍ਰੇਨ ਹਾਰਨ ਵੱਜ ਗਿਆ ਜੀ।
ਤੇ ਉਹ ਵੇਖੋ ਪਹਾੜ ਇੱਥੋਂ ਵੇਖਣੇ ਚਾਲੂ ਹੋ ਚੁੱਕੇ ਆ। ਤੇ ਟ੍ਰੇਨ ਦਾ ਹਾਰਨ ਵੱਜ ਗਿਆ, ਬਾਅਦ ਟ੍ਰੇਨ ਚੱਲਣ ਲੱਗੀ ਆ। ਤੇ ਹੁਣ ਆਪਾਂ ਸਿੱਧਾ ਉੱਥੇ ਜਾਵਾਂਗੇ, ਕਿੱਥੇ ਜਾਣਾ?
ਰਿਸ਼ੀ ਰਾਏਵਾਲ।
ਰਾਏਵਾਲ। ਰਾਏਵਾਲ, ਉੱਥੋਂ ਫਿਰ ਆਪਾਂ ਜਾਵਾਂਗੇ ਰਿਸ਼ੀਕੇਸ਼ ਨੂੰ, ਟੈਂਪੂ ਜਾਂ ਬੱਸ ਜੋ ਵੀ ਮਿਲਦੀ ਆ ਉੱਥੇ ਜਾਵਾਂਗੇ।
ਇੱਧਰ ਹੋ ਫਿਰ।
ਤੇ harsh ਆਂਦਾ ਇੱਧਰ ਹੋ ਜਾਓ, ਹੁਣ ਮੈਂ ਅੱਗੋਂ ਸ਼ੂਟ ਕਰ ਲਾਂ। ਮੈਂ ਮਾੜਾ ਜਿਹਾ ਪਰਨਾ ਸੈੱਟ ਕਰ ਲਈ, ਜ਼ਿਆਦਾ ਖਰਾਬ ਹੋ ਗਿਆ ਰਾਤੀ ਸੌਂ ਕੇ। ਹੁਣ ਪਹੁੰਚ ਚੁੱਕੇ ਹਾਂ ਆਪਾਂ ਰਾਏਵਾਲ ਸਟੇਸ਼ਨ, ਜਿੱਥੇ ਪਹੁੰਚਣਾ ਸੀ ਆਪਾਂ। ਤੇ ਰਾਏਵਾਲ ਸਟੇਸ਼ਨ ਤੋਂ ਹੁਣ ਬਾਹਰ ਜਾਂਦੇ ਆ।
ਇੱਧਰ ਵੀ ਏਸੀ ਵਾਲੀ ਨਾ ਗਏ ਆ।
ਆ ਏਸੀ ਵਾਲੀ ਆ,
ਆਹੋ, ਆਵੇ ਠੰਡੀ ਠੰਡੀ ਹਵਾ ਵੀ ਆਉਂਦੀ ਹੈ।
ਠੰਡੀ ਠੰਡੀ ਹਵਾ ਵੀ ਆਉਣ ਡਈ ਆ। ਤੇ ਸਟੇਸ਼ਨ ਤੋਂ ਬਾਹਰ ਨਿਕਲ ਕੇ ਹੁਣ ਆਪਾਂ ਵੇਖਦੇ ਹਾਂ ਕੋਈ ਬੱਸ ਜਾਂ ਕੋਈ ਟੈਂਪੂ ਜੋ ਵੀ ਮਿਲਦਾ ਵਾ, ਉੱਥੇ ਆਪਾਂ ਸਿੱਧਾ ਜਾਂਦੇ ਹਾਂ ਫਿਰ ਰਿਸ਼ੀਕੇਸ਼। harsh, ਤਿਆਰੀ ਫੁੱਲ ਆ ਹੁਣ?
ਇੱਧਰ ਵੇਖ, ਕਮਾਂਡੋ ਵਾਲਾ ਕੱਸ ਲਿਆ ਵਾ।
ਕੱਸ ਲਿਆ ਕੰਮ? ਬਸ ਠੀਕ ਆ ਫਿਰ। harsh ਪੂਰਾ ਤਿਆਰ ਹੋ ਗਿਆ। ਇੱਧਰਲੇ ਬੰਨੇ ਤੇ ਜੰਗਲ ਹੀ ਜੰਗਲ ਆ। ਉਹ ਨਹੀਂ, ਰੋਡ ਵੀ ਜਾਣ ਡਿਆ ਇੱਕ ਅੱਧਾ,
ਪਹਿਲਾਂ ਜਦੋਂ ਅਸੀਂ ਤੇ ਮੈਂ ਸੋਚਣ ਡਿਆ ਖਰੇ ਕੇਰਲਾ ਦੀ ਆ ਨਾ ਗੱਡੀ ਪਾਲੀ ਆ, ਜਿੰਨੇ ਤੇਰੇ ਕਾਂ ਸੀ ਇੱਥੇ।
ਹਨਾ। ਆਹੋ, ਬਹੁਤ ਤਰੇਕਾਂ ਸੀ ਮੇਰੇ ਹਿਸਾਬ ਨਾਲ ਤੇ ਸ਼ੇਰ ਸ਼ੂਰ ਹੀ ਵੇਖ ਜਾਣਾ ਹੈ।
ਉਹ ਵੀ ਛੱਡ, ਮੈਂ ਤੇ ਉਹਦੇ vlog 'ਚ ਵੇਖਿਆ ਸੌਰਵ ਦੇ ਇਹ ਬੰਨਾ, ਤੇ ਅੱਜ ਵੇਖ ਕੇ ਮੈਨੂੰ ਆਉਣ ਲੱਗਾ, ਮੈਂ ਖਰੇ ਕੇਰਲਾ ਆ ਗਏ ਆਪਾਂ।
ਹਾਂ ਹਾਂ
ਉਹ ਤੇ ਬੈਠੇ ਹੀ ਅਸੀਂ ਤੇ ਉਸਤਾਦ ਹੋਣੀ ਬੈਠੇ, ਅਸੀਂ ਬੈਠੇ ਸੀ।
ਹਾਂ,
ਉਹਦੀ ਮਾੜੀ ਮੋਟੀ ਕਲਾਸ ਚ ਹਿੰਦੀ ਪੜ੍ਹੀ ਤਾਂ ਪਤਾ ਲੱਗ ਗਿਆ ਵੀ ਰਾਏਵਾਲ ਆ ਗਿਆ ਵਾ।
ਆਹੋ, ਸਹੀ ਹੈ ਕਿ।
ਨਹੀਂ ਤੇ ਅੱਗੇ ਨਿਕਲ ਜਾਣਾ ਸੀ ਦੇਹਰਾਦੂਨ ਲਾਗੇ।
ਫਾਈਨਲੀ ਸਟੇਸ਼ਨ ਤੋਂ ਬਾਹਰ ਆ ਚੁੱਕੇ ਹਾਂ ਤੇ ਹੁਣ ਆਪਾਂ ਇੱਥੋਂ ਕੋਈ ਵੇਖਦੇ ਹਾਂ ਟੈਂਪੂ ਜਾਂ ਬੱਸ, ਟੈਂਪੂ ਜਾਂ ਬੱਸ ਜੋ ਵੀ ਜਾਂਦੀ ਆ।
ਕੀ ਵੇਖਦੇ ਆ ਵੀਰ?
ਤੇ ਆਓ ਸਾਹਮਣੇ ਪਹਾੜਾਂ ਦੇ ਤੇ ਨਜ਼ਾਰੇ, ਪਹਾੜਾਂ ਦੇ ਤੇ ਨਜ਼ਾਰੇ ਵੇਖ ਹੀ ਸਕਦੇ ਜੇ ਤੁਸੀਂ।
ਬੀਚ ਵੇਖੀ ਸਾਹਮਣੇ।
ਮੇਰੇ ਹਿਸਾਬ ਨਾਲ ਇੱਥੋਂ ਟੈਂਪੂ ਟੂੰਪੂ ਮਿਲੂਗਾ ਜਿੱਦਾਂ ਦੇ ਉਹ ਇੱਥੋਂ ਦੇ ਤੇ ਟੈਂਪੂ ਵੀ harsh ਪਰਦੇ ਲਾਏ ਅਗਲਿਆਂ,
ਆਹੋ, ਇਹ ਸਪੈਸ਼ਲ ਆ।
ਤਗੜਾ ਜੁਗਾੜਮੈਂਟ ਆ।
ਰਿਸ਼ਕਿਆਂ ਦੀ ਬਹੁਤੀ ਭੀੜ ਲੱਗੀ ਆ ਤੇ ਕੋਈ ਮਤਲਬ ਵੀ ਬੈਠਾ ਨਹੀਂ ਜਾਣ ਡਿਆ, ਟੈਂਪੂਆਂ ਦੀ ਇੰਨੀ ਭੀੜ ਲੱਗੀ ਆ।
ਟੈਂਪੂ ਤੇ ਮੇਰੇ ਹਿਸਾਬ ਨਾਲ ਉਸਤਾਦ ਜੀ, ਟੈਂਪੂ ਪਾਕਿਸਤਾਨ ਵਾਲੇ ਨਹੀਂ ਆ।
ਟੈਂਪੂ ਇਹ ਉਧਰ ਦੇ ਹੀ ਆ ਤੇ ਐ ਨੂੰ ਜਾਣਗੇ ਮੇਰੇ ਹਿਸਾਬ ਨਾਲ ਸਿੱਧਾ ਹੀ ਰਿਸ਼ੀਕੇਸ਼ ਨੂੰ। ਚਲੋ ਰਿਸ਼ੀਕੇਸ਼ ਤੋਂ ਫਿਰ ਚੱਲਦੇ ਹਾਂ ਆਪਾਂ, ਵੇਖਦੇ ਹਾਂ ਕਿਹੜਾ ਟੈਂਪੂ ਮਿਲਦਾ ਵਾ। ਫਾਈਨਲੀ ਟੈਂਪੂ ਆਪਣੇ ਨੂੰ ਮਿਲ ਗਿਆ ਵਾ ਤੇ ਇਹ ਹੁਣ ਸਿੱਧਾ ਆਪਣੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਲਾਏਗਾ। ਤੇ ਤਿੰਨ ਚਾਰ ਸਵਾਰੀਆਂ ਬੈਠੀਆਂ ਆਪਣੀਆਂ ਨਾਲ ਆ, ਮਗਰ harsh ਬੈਠਾ ਵਾ, ਪਰ harsh ਵਾਲਾ ਕੈਮਰਾ ਨਹੀਂ ਹੋ ਸਕਦਾ। ਮਿੱਤਰੋ, ਇੱਥੇ ਮੂਰਤੀਆਂ ਬਣਾਈਆਂ ਗਈਆਂ ਆ, ਮਤਲਬ ਵੀ ਉਹ ਵਿੱਚ ਰਿਸ਼ੀ ਬਿਠਾਇਆ ਵਾ ਵਾਜੇ ਬੂਜੇ ਵਾਲੀਆਂ, ਤੇ ਆਪਣੀ ਟੀਮ ਵਾਲੇ ਤੇ ਉਹ ਅੱਗੇ ਜਾਣ ਡੇ ਆ। ਇੱਥੇ ਗੁਰਦੁਆਰਾ ਸਾਹਿਬ ਮੇਰੇ ਹਿਸਾਬ ਨਾਲ ਆਪਾਂ ਬਹਿਣਾ ਵਾ, ਮੈਂ ਤਾਂ ਪਿੱਛੇ ਰਹਿ ਗਿਆ। ਇੱਥੇ ਗੁਰਦੁਆਰਾ ਸਾਹਿਬ ਲਿਖਿਆ ਵਾ, ਗੁਰਦੁਆਰਾ ਸ਼੍ਰੀ Hemkunt Sahib ਮੈਨੇਜਮੈਂਟ।
ਉਹ ਸੌਰਵ ਤਾਂ ਨਹੀਂ ਆਇਆ ਕਿਤੇ ਇੱਥੇ?
ਅੱਛਾ, ਮੈਨੇਜਮੈਂਟ ਰਿਸ਼ੀਕੇਸ਼।
ਉਹ ਕਿੱਥੇ ਲੱਗੀ ਗੱਡੀ ਉਹਦੀ?
ਇੱਥੇ ਗੁਰਦੁਆਰਾ ਸਾਹਿਬ ਜਿਹੜਾ ਉੱਥੇ ਆਪਾਂ ਪਹੁੰਚ ਚੁੱਕੇ ਹਾਂ ਤੇ ਇੱਥੇ ਗੁਰਦੁਆਰਾ ਸਾਹਿਬ ਹੁਣ ਕਰਦੇ ਹਾਂ ਦਰਸ਼ਨ ਤੇ ਬਾਅਦ ਚ ਫਿਰ ਦੇਖਦੇ ਹਾਂ ਅੱਗੇ ਹੁਣ ਟੈਂਪੋ travel 'ਚ ਬਹਿੰਦੇ ਹਾਂ ਜਾਂ ਹੋਰ ਕਿਸੇ 'ਚ ਬਹਿੰਦੇ ਹਾਂ। ਬਾਕੀ ਮੌਸਮ ਮਤਲਬ ਪਹਾੜਾਂ ਦਾ ਬਹੁਤਾ ਹੀ ਘੈਂਟ ਸਾਹਮਣੇ ਸਿਸਟਮ ਜਿਹਾ ਬਣਿਆ ਵਾ, ਬਹੁਤ ਹੀ ਵਧੀਆ ਵਿਊ ਆਉਣ ਡਿਆ ਵਾ। ਇੱਥੇ ਨਾ ਗੁਰਦੁਆਰਾ ਸਾਹਿਬ ਹੇਮਕੁਟ ਸਾਹਿਬ ਦੇ ਉੱਤੇ ਜਾਣ ਲਈ ਨਾ ਰਜਿਸਟ੍ਰੇਸ਼ਨ ਉਹ ਸਾਹਮਣੇ ਹੋ ਰਹੀ ਸੀ ਤੇ ਆਹ ਆਪਣੇ ਨੂੰ ਕੋਈ ਮਿਲ ਗਿਆ ਵਾ ਸਕੈਨਰ ਜਿਹਾ, ਤੇ ਇਹ ਆਂਦੇ ਕੰਮ ਆਊਗਾ ਉੱਤੇ ਜਾਣ ਲਈ ਹੇਮਕੁਟ ਸਾਹਿਬ ਦੇ। ਤੇ ਆਪਣੇ ਟੀਮ ਦੇ ਬੰਦੇ ਇੱਥੇ ਖਲੋਤੇ ਆ। ਹੁਣ ਵੇਖੋ ਪਹਿਲਾਂ ਲੰਗਰ ਛਕਦੇ ਆ ਕਿ ਪਹਿਲਾਂ ਬੁਕਿੰਗ ਕਰਾਉਂਦੇ ਆ ਆਪਣੀ ਬੱਸ ਵਗੈਰਾ ਦੀ। ਵੈਸੇ ਗੁਰਦੁਆਰਾ ਸਾਹਿਬ ਤੇ ਆਪਾਂ ਆਏ ਆ ਤੇ ਬਹੁਤ ਸ਼ਾਨਦਾਰ ਲੱਗਣ ਡਿਆ ਇੱਥੇ। ਹਜੇ ਆਪਾਂ ਲੰਗਰ ਵੀ ਛਕਣਾ ਵਾ, ਹਜੇ ਥੋੜ੍ਹਾ ਮੂੰਹ ਹੱਥ ਵੀ ਧੋਣਾ ਵਾ, ਕਿਉਂਕਿ ਰਾਤ ਸਾਰੀ ਟ੍ਰੇਨ 'ਚ ਰਹੇ ਆ। ਤੇ ਰਜਿਸਟ੍ਰੇਸ਼ਨ ਆਪਣੀ ਹੋ ਗਈ। ਮੈਨੂੰ ਨਹੀਂ ਪਤਾ ਇਹ ਕਿਹੜੇ ਕੰਮ ਆਉਣਾ, ਕਿਉਂਕਿ ਪਹਿਲੀ ਵਾਰੀ ਤੇ ਆਪਾਂ ਆਏ ਆ। ਚਲੋ ਕੋਈ ਨਹੀਂ, ਦੇਖਦੇ ਆ। ਇੱਥੇ ਗਠਰੀ ਘਰ ਹੁਣ ਆਏ ਆ ਤੇ ਬੈਗ ਵਗੈਰਾ ਜਮ੍ਹਾਂ ਕਰਾਉਣੇ ਪੈਣੇ ਆ, ਪਰ ਬੈਗ ਇੱਥੇ ਤੇ ਭੀੜ ਹੀ ਬੜੀ ਲੱਗਣ ਡਈ ਆ। ਬਾਕੀ ਇੱਧਰ ਦਾ ਵਿਊ ਬੜਾ ਘੈਂਟ ਆ। ਵੇਖਦੇ ਆ ਹੁਣ ਕੀ ਕਰਨਾ ਵਾ। ਹੁਣ ਵੀ ਲੰਗਰ ਹਾਲ ਆਏ ਆ ਤੇ ਅੰਦਰ ਜਾ ਕੇ ਤੇ ਲੰਗਰ ਛਕੀ ਆ। ਤੇ ਇੱਧਰ ਤੁਸੀਂ ਚੈੱਕ ਕਰੋ ਹਾਂ, ਬਹੁਤਾ ਹੀ ਘੈਂਟ ਆ ਯਾਰ ਇੱਧਰ ਤੇ ਵਿਊ ਲੱਗਣ ਡਿਆ ਨਾ, ਬਹੁਤ ਹੀ ਵਧੀਆ, ਜਿੱਦਾਂ ਪਹਾੜਾਂ 'ਚ ਲੱਗਣ ਡਿਆ ਆ।
ਕੰਮ ਕਰਾ ਰਹੀ ਹੈ।
ਇੱਥੇ ਸਿੱਖਾਂ ਦੀਆਂ ਬਣਾਈਆਂ ਵਾ, ਦੋ ਤਿੰਨ ਸਟੈਚੂ ਬਣਾਏ ਆ। ਹੈਂ, ਚੱਲੀਏ ਫਿਰ, ਲੰਗਰ ਛਕੀਏ। ਕਰਦੇ ਆ ਲੰਗਰ ਛਕ ਲਿਆ ਆਪਾਂ ਤੇ ਕਰਦੇ ਆ vlog ਦਾ ਇੱਥੇ ਐਂਡ। ਤੇ ਹੁਣ ਦੂਜੇ ਦਿਨ ਤੇ ਪਾ ਦਿੰਦੇ ਆ ਨਵਾਂ vlog ਤੇ ਮਿਲਦੇ ਆ ਨਵੇਂ vlog 'ਚ। ਓਨਾ ਚਿਰ ਟਾਟਾ, ਬਾਏ ਬਾਏ।